Then hello guys, ਅੱਜ ਮੈਂ ਤੁਹਾਡੇ ਸਾਹਮਣੇ ਲੈ ਕੇ ਆਈ ਹਾਂ ਘੇਰੇ ਦਾ ਬਾਰਡਰ, ਜਿਹੜਾ ਕੀ ਆ ਘੇਰੇ ਦੇ ਸਾਈਡ ਸਾਈਡ 'ਤੇ ਜਿਹੜਾ ਬਾਰਡਰ ਹੁੰਦਾ ਹੈ, ਉਹਨੂੰ ਆਪਾਂ ਕਿੱਦਾਂ ਫਿਲਅਪ ਕਰ ਸਕਦੇ ਹਾਂ। Because ਬਹੁਤ ਸਾਰੀਆਂ ਲੇਡੀਜ਼ ਜਿਹੜੀਆਂ ਨੇ ਅੱਜ ਕੱਲ੍ਹ ਇਹੀ ਟਰੈਂਡ ਚਲਾ ਰਹੀਆਂ ਨੇ ਵੀ ਜਿਹੜਾ ਘੇਰੇ ਦੇ ਸਾਈਡ ਸਾਈਡ 'ਤੇ ਕੀ ਹੈ ਪੇਂਟ ਕਰਨਾ ਚਾਹੁੰਦੀਆਂ ਨੇ, ਪਰ ਉਹਨਾਂ ਕੋਲ ਕਿਉਂਕਿ ਡਿਜ਼ਾਇਨ ਹੀ ਨਹੀਂ ਹੈਗੇ। ਮਤਲਬ ਡਿਜ਼ਾਇਨ ਹੋਣ ਭਾਵੇਂ, ਬਟ ਉਹਨਾਂ ਨੂੰ ਕੀ ਹੈ ਪੇਂਟ ਕਰਨ ਦਾ ਥੋੜ੍ਹੀ ਜਿਹੀ ਨੌਲੇਜ ਨਹੀਂ ਹੈਗੀ ਕਿ ਤਾਂ ਕਰਕੇ ਕੀ ਉਹ ਘਰੇ ਬੈਠੀਆਂ ਆਪਦਾ ਹੌਸਲਾ ਆਪ ਹੀ ਹਾਰ ਜਾਂਦੀਆਂ ਨੇ ਅਤੇ ਉਸ ਤੋਂ ਬਾਅਦ ਕਿ ਉਹ ਪੇਂਟ ਵੱਲ ਨਹੀਂ ਜਾਂਦੀਆਂ। ਬਟ ਮੈਂ ਉਹਨਾਂ ਨੂੰ ਰਿਕੁਐਸਟ ਕਰਦੀ ਹਾਂ ਕਿ ਮੇਰੇ ਚੈਨਲ 'ਤੇ ਆਓ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਮੈਨੂੰ ਰੋਜ਼ ਦੇਖੋ ਮੈਂ ਕਿੱਦਾਂ ਕਿੱਦਾਂ ਪੇਂਟ ਕਰਦੀ ਆਂਗੀ। ਅਤੇ ਤੁਸੀਂ ਇੱਦਾਂ ਮਤਲਬ ਕਿ ਜਦੋਂ ਤੁਸੀਂ ਘਰ ਵਿੱਚ ਚੁੱਪ ਕਰਕੇ ਬੈਠ ਜਾਓਗੇ, ਪੇਂਟ ਨਹੀਂ ਕਰੋਗੇ, ਤਾਂ ਇਹਦੇ ਨਾਲ ਕਿਸੇ ਨੂੰ ਕੋਈ ਫਰਕ ਨਹੀਂ ਪੈਣ ਵਾਲਾ ਗਾ, ਤੁਹਾਨੂੰ ਖੁਦ ਨੂੰ ਹੀ ਫਰਕ ਪਵੇਗਾ, because ਤੁਸੀਂ ਅੱਗੇ ਨਹੀਂ ਵੱਧ ਪਾਓਗੇ। ਕੋਈ ਵੀ ਚੀਜ਼ ਹੈ ਮੂਵ ਔਨ ਕਰੋ, ਕੋਈ ਵੀ ਪੇਨ ਹੈ ਮੂਵ ਔਨ ਕਰੋ, ਬਟ ਆਪਣਾ ਜਿਹੜਾ ਪੈਸ਼ਨ ਹੈ ਉਹਨੂੰ ਛੱਡਣ ਦੀ ਲੋੜ ਨਹੀਂ ਹੈਗੀ ਗੀ। ਮੇਰੇ ਨਾਲ ਆਓ ਅਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਰੋਜ਼ ਨਵੀਆਂ ਤੋਂ ਨਵੀਆਂ ਵੀਡੀਓਜ਼ ਵੇਖੋ, ਜਿਹਦੇ ਨਾਲ ਤੁਹਾਨੂੰ ਕਿ ਹੋਰ ਮੋਟੀਵੇਸ਼ਨ ਮਿਲੂਗੀ। ਮੋਟੀਵੇਟ ਮੈਂ ਹਰ ਵੀਡੀਓ ਦੇ ਵਿੱਚ ਹਰ ਇੱਕ ਇਨਸਾਨ ਨੂੰ ਕਰਦੀ ਹੁੰਦੀ ਹਾਂ। ਅਦਰਵਾਈਜ਼ ਤੁਸੀਂ ਮੇਰੀਆਂ ਸਾਰੀਆਂ ਵੀਡੀਓ ਵੇਖ ਕੇ ਸਿੱਖ ਸਕਦੇ ਹੋ ਘਰੇ ਬੈਠੇ ਫ੍ਰੀ 'ਚ, ਕੋਈ ਪੇ ਨਹੀਂ, ਕੋਈ ਕੁਛ ਨਹੀਂ, ਕੋਈ ਆਫਲਾਈਨ ਕਲਾਸਿਸ ਨਹੀਂ, because ਮੈਂ ਔਨਲਾਈਨ ਕਲਾਸਿਸ ਸ਼ੁਰੂ ਕਰ ਦਿੱਤੀਆਂ। ਸੋ that's why ਤੁਸੀਂ ਔਨਲਾਈਨ ਕਲਾਸਿਸ 'ਚੋਂ ਇਹਨੂੰ ਮਤਲਬ ਕਿ ਕਰ ਸਕਦੇ ਹੋ। ਸੋ ਹੁਣ ਆਪਾਂ ਤੁਹਾਡੇ ਵਾਸਤੇ ਜਿਹੜਾ ਇਹ ਨਵਾਂ ਲੈ ਕੇ ਆਂਦਾ ਡਿਜ਼ਾਈਨ, ਕਿ ਤੁਸੀਂ ਕਹਿ ਸਕਦੇ ਡਿਜ਼ਾਈਨ ਜਾਂ ਕਹਿ ਦਿਓ ਕਿ ਆਈਡੀਆ, ਵੀ ਆਪਾਂ ਘਰੇ ਬੈਠੇ ਹੀ ਕਿਵੇਂ ਆਪਾਂ ਆਪਦੇ ਸੂਟ ਨੂੰ ਪੇਂਟ ਕਰ ਸਕਦੇ ਹਾਂ ਜਾਂ ਕਿਵੇਂ ਇਹਨੂੰ ਹੋਰ ਨਿਖਾਰ ਸਕਦੇ ਹਾਂਗੇ। ਸੋ ਮੇਰੀ ਪਹਿਲੀ ਐਡਵਾਈਸ ਤਾਂ ਇਹੀ ਆ ਵੀ ਕੋਈ ਆਪਣਾ ਪਹਿਲਾਂ ਪੁਰਾਣਾ ਸੂਟ, ਕੋਈ ਵੀ ਪੁਰਾਣਾ ਸੂਟ ਪਿਆ ਆਪਣੇ ਕੋਲੇ ਯੂਜ਼ ਦੇ ਯੂਜ਼ ਕਰਨ ਦੇ ਯੋਗ ਹੈਗਾ, ਉਹਦੇ 'ਤੇ ਇਹਨੂੰ ਟਰਾਈ ਕਰੋ। ਜੇ ਵਧੀਆ ਬਣਿਆ ਤਾਂ ਆਪਦੇ ਨਿਊ ਸੂਟ ਸੂਟ 'ਤੇ ਮਾਰਕੀਟ 'ਚੋਂ ਲੈ ਕੇ ਉਹਦੇ 'ਤੇ ਟਰਾਈ ਕਰੋ। Then ਹੁਣ ਆਪਾਂ ਕਲਰ ਕਰਾਂਗੇ। ਸੋ ਫਸਟਲੀ ਆਪਾਂ ਕਰਾਂਗੇ ਕਲਰ ਰੈੱਡ। ਰੈੱਡ ਇਹਨਾਂ ਦੇ ਵਿੱਚ ਕਰਾਂਗੇ ਅਤੇ ਡਾਰਕ ਗ੍ਰੀਨ ਇਹਨਾਂ ਦੇ ਸਾਈਡ ਪੱਤੀਆਂ 'ਚ ਕਰਾਂਗੇ। ਸੋ ਪਹਿਲਾਂ ਆਪਾਂ ਇਹ ਤੋਂ ਸ਼ੁਰੂ ਕਰਦੇ ਆਂਗੇ। Then ਮੈਂ ਬਿਲਕੁਲ ਰੈੱਡ ਕਲਰ ਲੈ ਲਿਆ, ਪੂਰਾ ਰੈੱਡ। ਸੋ ਹੁਣ ਆਪਾਂ ਪੂਰਾ ਬਰੀਕ ਇੱਦਾਂ ਦਾ ਬਰੱਸ਼, ਪੂਰਾ ਬਰੀਕ ਤੁਹਾਨੂੰ ਜੇ ਮਿਲ ਜੇ ਤਾਂ ਬਹੁਤ ਵਧੀਆ ਗੱਲ ਹੈ। ਬਾਹਲੀ ਮਤਲਬ ਕਿ ਬਰੀਕ ਬਰੱਸ਼ ਨਾਲ ਜਿਹੜਾ ਕਿ ਬਰੀਕ ਕੰਮ ਬਹੁਤ ਹੀ ਸੋਹਣਾ ਹੁੰਦਾ ਗਾ। ਤੁਸੀਂ ਪਲੀਜ਼ ਇਹਨੂੰ ਬਾਏ ਕਰ ਲਓ ਜੀ। ਤਾਂ ਹੁਣ ਤੁਸੀਂ ਧਿਆਨ ਨਾਲ ਦੇਖਿਓ ਜੇ ਮਾੜਾ ਜਿਹਾ ਵੀ ਕਿੱਦਾਂ ਕਿੱਦਾਂ ਮੈਂ ਕਰਦੀ ਪਈ ਹਾਂ। ਤੁਸੀਂ ਵੀ ਇੱਦਾਂ ਇੱਦਾਂ ਕਰੋ ਅਤੇ ਘਰੇ ਆਪਣਾ ਆਪਣਾ ਸੂਟ ਤਿਆਰ ਕਰੋ। ਤੁਹਾਨੂੰ ਕਿਸੇ ਦੀ ਲੋੜ ਨਹੀਂ ਹੈਗੀ ਕਿਸੇ ਨੂੰ ਪੁੱਛਣ ਦੀ, ਕਿਸੇ ਨੂੰ ਦੱਸਣ ਦੀ। ਬਸ ਮੇਰਾ ਚੈਨਲ ਖੋਲ੍ਹੋ ਅਤੇ ਵੀਡੀਓ ਵੇਖੋ ਅਤੇ ਅਪਲਾਈ ਕਰੋ।
ਬਹੁਤ ਵੀਡੀਓਜ਼ ਆਉਂਦੀਆਂ ਨੇ, ਮੈਮ ਤੁਸੀਂ ਆਹ ਕਰੋ, ਮੈਮ ਤੁਸੀਂ ਆਹ ਕਰੋ, ਲਾਈਕ ਤੁਸੀਂ ਆਹ ਬਾਏ ਚੀਜ਼ ਕਰੋ, ਆਹ ਬਾਏ ਕਰੋ। ਨਹੀਂ, ਤੁਹਾਨੂੰ ਕੋਈ ਚੀਜ਼ ਬਾਏ ਕਰਨ ਦੀ ਲੋੜ ਨਹੀਂ ਹੈਗੀ ਕਿ ਕਿਉਂਕਿ ਆਪਾਂ ਕਈ ਵਾਰੀ ਨਾ ਘਰੇ ਚੀਜ਼ਾਂ ਪਈਆਂ ਉਹਨਾਂ ਨਾਲ ਵੀ ਕਰ ਸਕਦੇ ਹੁੰਦੇ ਹਾਂ। ਕਰ ਸਕਦੇ ਹੁੰਦੇ ਨਹੀਂ, ਮਤਲਬ ਕਿ ਆਪਾਂ ਕਰ ਸਕਦੇ ਹਾਂ ਉਹਨਾਂ ਚੀਜ਼ਾਂ ਦੇ ਨਾਲ। ਬਟ ਕੀ ਆ, ਆਪਾਂ ਨੂੰ ਬਸ ਇਸੇ ਚੀਜ਼ ਦਾ ਹੁੰਦਾ ਗਾ ਵੀ ਨਵੀਂ ਚੀਜ਼ ਲੈ ਲਈ, ਨਵੀਂ ਚੀਜ਼ ਲੈ ਲਈ। ਨੋ, ਤਾਂ ਉਹਦੇ ਲਈ ਤੁਸੀਂ ਨਹੀਂ ਭੱਜਣਾ। ਬਸ ਤੁਸੀਂ ਆਪਣੀ ਪਹਿਲਾਂ ਸਕਿੱਲ ਨੂੰ ਇੰਪਰੂਵ ਕਰੋ, ਉਸ ਤੋਂ ਬਾਅਦ ਜਿਹੜੀ ਤੁਸੀਂ ਨਵੀਂ ਚੀਜ਼ ਲੈਣੀ ਲਓ, ਨਹੀਂ ਲੈਣੀ ਨਾ ਲਓ। ਅਦਰਵਾਈਜ਼ ਤਾਂ ਆਪਣਾ ਇੱਕ ਬਰੱਸ਼ ਨਾਲ ਵੀ ਕੰਮ ਸਰ ਜਾਂਦਾ ਜਦੋਂ ਆਪਾਂ ਪਰਫੈਕਟ ਹੋ ਜਾਈਏ ਕਿਸੇ ਵੀ ਕੰਮ 'ਚ। ਹਾਂ, ਜੇ ਤੁਸੀਂ ਪਹਿਲਾਂ ਹੀ ਬਾਏ ਕਰ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਕਰ ਲਓ, because ਜਿਹੜਾ ਜਿਹਨੇ ਮੇਰਾ ਚੈਨਲ ਦੇਖ ਲਿਆ ਉਹਨੂੰ ਡਰਾਇੰਗ, ਮਤਲਬ ਕਿ ਆਹ ਪੇਂਟਿੰਗ ਤਾਂ ਉਹਨੂੰ ਆਈ ਹੀ ਆਈ ਆ। ਤਾਂ ਤੁਸੀਂ ਹੁਣ ਦੇਖੋ, ਮੈਂ ਜਿਹੜੇ ਫਲਾਵਰ ਹੈ ਨਾ ਛੋਟੇ ਛੋਟੇ ਆ, ਇਹ ਬਿਲਕੁਲ ਬਰੀਕ ਬਰੱਸ਼ ਨਾਲ ਕਰ ਰਹੀ ਹਾਂ। ਦੇਖੋ, ਤੁਹਾਨੂੰ ਤਿੰਨ ਬਰੱਸ਼ ਦੀ ਲੋੜ, ਤਿੰਨ ਬਰੱਸ਼ ਦੀ ਵੀ ਤੁਹਾਨੂੰ ਸਿਰਫ ਦੋ ਬਰੱਸ਼ ਦੀ ਲੋੜ ਪਵੇਗੀ। ਇੱਕ ਤੁਸੀਂ ਮੀਡੀਅਮ ਜਿਹਾ ਬਰੱਸ਼ ਲੈ ਲਓ ਵੀ ਜਿਹੜਾ ਬਾਹਲਾ ਵੱਡਾ ਨਾ ਹੋਵੇ, ਮਤਲਬ ਛੋਟਾ ਵੀ ਨਾ ਹੋਵੇ ਅਤੇ ਵੱਡਾ ਵੀ ਨਾ ਹੋਵੇ, ਵੀ ਤੁਹਾਡੇ ਲਈ ਜਿਹੜਾ ਕਿ ਮੀਡੀਅਮ ਜਿਹਾ ਸੂਤ ਹੋਵੇ, ਮਤਲਬ ਤੁਸੀਂ ਉਹਨੂੰ ਉਹਦੇ ਨਾਲ ਹੈਂਡਲ ਕਰ ਲਓ ਸਾਰੀਆਂ ਚੀਜ਼ਾਂ। ਅਤੇ ਇੱਕ ਲੈ ਲਓ ਤੁਸੀਂ ਜੀ ਬਿਲਕੁਲ ਬਰੀਕ, ਬਿਲਕੁਲ ਬਰੀਕ ਲਓਗੇ ਨਾ ਤੁਹਾਨੂੰ ਬਹੁਤ ਫਾਇਦਾ ਹੋਊਗਾ ਅਤੇ ਬਹੁਤ ਪਰਫੈਕਟ ਕੰਮ ਹੋਊਗਾ। ਤੁਸੀਂ ਦੇਖੋ ਹੁਣ ਆਪਣਾ ਸਿਰਫ ਲਾਸਟ ਵਾਲਾ ਰਹਿ ਗਿਆ। ਥੋੜ੍ਹੀ ਥੋੜ੍ਹੀ ਜਿਹੀ ਵੀਡੀਓ, ਮੈਂ ਵੀਡੀਓ ਵੱਲ ਧਿਆਨ ਨਹੀਂ ਦਿੱਤਾ ਵੀ ਤੁਹਾਨੂੰ ਦਿਖ ਰਿਹਾ ਜਾਂ ਨਹੀਂ ਦਿਖ ਰਿਹਾ, ਸੌਰੀ, ਬਟ ਅੱਗੇ ਤੋਂ ਇੱਦਾਂ ਨਹੀਂ ਹੋਵੇਗਾ, ਸੋ ਪਲੀਜ਼ ਸੌਰੀ। ਬਟ ਤੁਸੀਂ ਦੇਖਿਓ ਕਿੱਡੀ ਸੋਹਣੀ ਇਹ ਵੇਲ ਬਣ ਕੇ ਕੀ ਇਹ ਤਿਆਰ ਹੋਵੇਗੀ। ਇਹ ਆਲਰੇਡੀ ਇੱਕ ਸੂਟ 'ਤੇ ਮੈਂ ਕਰ ਚੁੱਕੀ ਹਾਂ। ਜੇ ਤੁਸੀਂ ਇਹ ਸਾਰੀਆਂ ਵੇਲਾਂ ਸਿਲਕ ਦੇ ਸੂਟ ਦੇ ਉੱਪਰ ਕਰੋ ਤਾਂ ਤੁਸੀਂ ਬਹੁਤ ਹੀ ਪਰਫੈਕਟ ਤਰੀਕੇ ਨਾਲ ਕਰ ਲਓਗੇ। ਦੇਖੋ, ਕਿਤੋਂ ਰੰਗ ਫਿੱਟਿਆ ਨਹੀਂ, ਕਿਤੋਂ ਰੰਗ ਮਤਲਬ ਕਿ ਚਲਾ ਨਹੀਂ ਗਿਆ, ਇੱਧਰ ਉੱਧਰ ਨਹੀਂ ਗਿਆ। ਅਤੇ ਤੁਸੀਂ ਦੇਖ ਸਕਦੇ ਹੋ ਬਿਲਕੁਲ ਪਰਫੈਕਟ ਤਰੀਕੇ ਨਾਲ ਕਰਤਾ ਮੈਂ। ਹੁਣ ਆਪਾਂ ਕਰਾਂਗੇ ਇਸੇ ਬਰੱਸ਼ ਦੇ ਨਾਲ। ਹੁਣ ਵੇਖੋ, ਜਿਹੜੀਆਂ ਵੇਲਾਂ ਹੁੰਦੀਆਂ ਨੇ ਵੇਲਾਂ, ਇਹ ਬਹੁਤ ਬਰੀਕ ਬਰੱਸ਼ ਭਾਲਦੀਆਂ ਹੁੰਦੀਆਂ ਨੇ, ਮਤਲਬ ਕਿ ਇਹਨਾਂ ਲਈ ਬਰੀਕ ਬਰੱਸ਼ ਕੀ ਕੰਪਲਸਰੀ ਹੈ, because ਇਹ ਆਪ ਹੀ ਨਿੱਕੀਆਂ ਨਿੱਕੀਆਂ ਹੁੰਦੀਆਂ ਨੇ, ਇਹਨਾਂ ਵਿੱਚ ਆਪ ਹੀ ਡਿਜ਼ਾਇਨ ਛੋਟੇ ਛੋਟੇ ਜਿਹੇ ਹੁੰਦੇ ਆ। ਸੋ ਤਾਂ ਕਰਕੇ ਕੀ ਹੈ, ਨਿੱਕੇ ਨਿੱਕੇ ਡਿਜ਼ਾਇਨਾਂ ਦੇ ਲਈ ਬਿਲਕੁਲ ਬਰੀਕ ਬਰੱਸ਼ ਕੀ ਕੰਪਲਸਰੀ ਹੁੰਦੇ ਨੇ। ਦੇਖੋ, ਇਹਦੇ ਤੁਸੀਂ ਇਹਦੇ 'ਚ ਇੱਕ ਡਿਜ਼ਾਇਨ ਪਾਉਣਾ ਗਾ ਕਿ ਇਹ ਨਾ ਟਾਹਣੀਆਂ ਦੇ ਨਾਲ ਨਹੀਂ ਲਾਉਣੇ ਗੇ। ਜਿਹੜੀ ਪਿਛਲੀ ਵੇਲ ਸੀ ਉਹ ਆਪਾਂ ਡਿਜ਼ਾਇਨ ਪਾਇਆ ਸੀਗਾ ਵੀ ਆਪਾਂ ਪੂਰੇ ਟਾਹਣੀਆਂ ਦੇ ਨਾਲ ਲਗਾ ਦਿੱਤੇ ਸੀ, ਬਟ ਇਹ ਕੀ ਹੈ, ਟਾਹਣੀਆਂ ਦੇ ਨਾਲ ਬਿਲਕੁਲ ਵੀ ਲੱਗਣੇ ਨਹੀਂ ਚਾਹੀਦੇ ਕਿ ਦੂਰ ਦੂਰ ਹੀ ਰੱਖਣੇ ਆਪਾਂ।
ਤਾਂ ਤੁਸੀਂ ਦੇਖ ਸਕਦੇ ਹੋ ਮੈਂ ਬਿਲਕੁਲ ਪਰਫੈਕਟਲੀ ਕਰ ਰਹੀ ਹਾਂ ਜਿੰਨਾ ਮੈਥੋਂ ਹੋ ਰਿਹਾ, because ਇੱਕ ਸਾਈਡ 'ਤੇ ਕੈਮਰਾ ਸੰਭਾਲਣਾ, ਇੱਕ ਸਾਈਡ 'ਤੇ ਬਰੱਸ਼ ਨੂੰ ਚਲਾਉਣਾ ਬਹੁਤ ਵੱਡੀ ਗੱਲ ਹੁੰਦੀ ਆ। ਬਟ it's okay, ਮੈਂ ਕੋਆਪਰੇਟ ਕਰਦੀ ਪਈ ਹਾਂ ਤੁਹਾਡੇ ਨਾਲ। ਤੁਸੀਂ ਵੀ ਥੋੜ੍ਹਾ ਜਿਹਾ ਕੋਆਪਰੇਟ ਕਰਿਆ ਕਰੋ ਯਾਰ, ਸਕਿੱਪ ਨਾ ਕਰਿਆ ਕਰੋ ਮੇਰੀ ਵੀਡੀਓ ਨੂੰ, ਪਰਫੈਕਟਲੀ ਵੇਖਿਆ ਕਰੋ, because ਹਰ ਇੱਕ ਵੀਡੀਓ ਦਾ ਨੋਟੀਫਿਕੇਸ਼ਨ ਆਉਂਦਾ ਹੈ ਵੀ ਤੁਹਾਡੀ ਸਕਿੱਪ ਕਰਕੇ ਵੀਡੀਓ ਵੇਖੀ ਗਈ ਆ ਜਾਂ ਤੁਹਾਡੀ ਵੀਡੀਓ ਇੰਨੇ ਟਾਈਮ ਲਈ ਤੱਕ ਵੇਖੀ ਗਈ ਆ। ਸੋ ਪਲੀਜ਼ ਉਹ ਨਾ ਚੀਜ਼ ਕਰਿਆ ਕਰੋ, because ਉਹਦੇ ਨਾਲ ਮੈਂ ਡੀਮੋਟੀਵੇਟ ਹੁੰਦੀ ਹਾਂ ਵੀ ਮੈਂ ਤੁਹਾਨੂੰ ਖਣੀ ਗਾ ਬਾਹਲੀਆਂ ਗੱਲਾਂ ਸੁਣਾ ਦਿੰਦੀ ਹਾਂ ਅਤੇ ਮੈਂ ਖਣੀ ਬਾਹਲੀ ਵੱਡੀ ਵੀਡੀਓ ਬਣਾ ਦਿੰਦੀ ਹਾਂ, ਜਾਂ ਤਾਂ ਕੰਮ ਦੀ ਵੀਡੀਓ ਨਹੀਂ ਬਣਾਉਂਦੀ ਜਿਹੜੇ ਲੋਕ ਸਕਿੱਪ ਕਰ ਕਰਕੇ ਦੇਖਦੇ ਆ। ਸੋ ਉਹ ਚੀਜ਼ ਨਾ ਕਰਿਆ ਕਰੋ। ਜੇ ਦੇਖਣੀ ਹੈ ਤਾਂ ਪਲੀਜ਼ ਥੋੜ੍ਹੇ ਜਿਹੇ ਦਿਮਾਗ ਨਾਲ, ਥੋੜ੍ਹੇ ਜਿਹੇ ਮਤਲਬ ਢੰਗ ਤਰੀਕੇ ਨਾਲ ਦੇਖਿਆ ਕਰੋ। ਲਓ ਜੀ, ਤਾਂ ਕਿ ਆਪਣੇ ਕੋਲ ਬਣ ਕੇ ਕੀ ਹੈ ਇਹ ਤਿਆਰ ਨੇ। ਹੁਣ ਤੁਸੀਂ ਦੇਖ ਸਕਦੇ ਹੋ ਹੌਲੀ ਹੌਲੀ ਕੀ ਹੈ ਸ਼ਾਈਨਿੰਗ ਆਉਣੀ ਸ਼ੁਰੂ ਹੋ ਗਈ ਆ। ਕੀ ਹੋਣ ਲੱਗ ਗਈ ਆ? ਥੋੜ੍ਹੀ ਥੋੜ੍ਹੀ ਸ਼ਾਈਨਿੰਗ। ਸ਼ਾਈਨਿੰਗ ਆਨ ਕਰਕੇ ਕੀ ਆ ਆਪਣੇ ਕੋਲ ਇਹ ਹੋਰ ਵੀ ਸੋਹਣਾ ਲੱਗਣ ਲੱਗ ਗਿਆ। ਬਟ ਤੁਸੀਂ ਹਜੇ ਦੇਖਣਾ ਇਹ ਐਂਡ ਤੱਕ, ਹਜੇ ਇਹ ਸੋਹਣਾ ਨਹੀਂ ਹੋਇਆਗਾ, ਹਜੇ ਤਾਂ ਇਹ ਸੋਹਣਾ ਹੋਣਾ ਹੈ, ਮਤਲਬ ਇਹਨੂੰ ਫਾਈਨਲ ਟੱਚ ਤਾਂ ਆਪਾਂ ਹਜੇ ਦੇਣਾ ਹੈ, ਹਜੇ ਤਾਂ ਗ੍ਰੀਨ ਕਰਨਾ, ਉਸ ਤੋਂ ਬਾਅਦ ਫਿਰ ਤੋਂ ਇੱਕ ਫਾਈਨਲ ਟੱਚ ਹੋਊਗਾ ਜਿਹਦੇ ਨਾਲ ਇਹ ਹੋਰ ਵੀ ਸੋਹਣਾ ਲੱਗੇਗਾ। ਵੀਡੀਓ ਨੂੰ ਦੇਖ ਕੇ ਭੱਜਣ ਦੀ ਕੋਸ਼ਿਸ਼ ਨਾ ਕਰਿਆ ਕਰੋ, ਵੀਡੀਓ ਦਾ ਹਜੇ ਐਂਡ ਦੇਖਣਾ ਤੁਹਾਨੂੰ ਚਾਹੀਦਾ ਗਾ। ਦੇਖੋ ਕਿੱਡੇ ਸੋਹਣੇ ਤਰੀਕੇ ਨਾਲ ਕੀ ਆ ਆਪਣੀ ਵੇਲ ਜਿਹੜੀ ਪੂਰੀ ਮਤਲਬ ਕਿ ਤਿਆਰ ਹੋ ਗਈ। ਬਟ ਫਾਈਨਲ ਟੱਚ ਤੁਸੀਂ ਦੇਖਣਾ ਨਾ ਭੁੱਲੋ ਜੇ, ਫਾਈਨਲ ਟੱਚ ਜ਼ਰੂਰ ਦੇਖੋ ਜੀ। ਦੇਖੋ ਇੱਕ dark green and light green. ਹੁਣ ਤੁਸੀਂ ਦੇਖੋ ਕਿੱਡੇ ਸੋਹਣੇ ਤਰੀਕੇ ਨਾਲ ਆਪਾਂ ਐਡੀ ਸੋਹਣੀ ਵੇਲ ਕੀ ਹੈ ਦੋ ਮਿੰਟਾਂ 'ਚ ਤਿਆਰ ਕਰ ਦਿੱਤੀ ਆ, ਜਿਹੜੀ ਕਿ ਕਦੇ ਕਿਸੇ ਤੋਂ ਹੋ ਨਹੀਂ ਸਕਦੀ, ਬਟ ਆਪਾਂ ਕੀ ਕਰਕੇ ਦਿਖਾ ਦਿੱਤਾ। ਸੋ ਹੁਣ ਤੁਸੀਂ ਦੇਖਿਓ ਆਪਾਂ ਨੂੰ ਫਾਈਨਲ ਟੱਚ ਕੀ ਦਿੰਦੇ ਆ। ਤੁਹਾਨੂੰ ਮੈਂ ਪਹਿਲਾਂ ਹੀ ਦਿਖਾ ਚੁੱਕੀ ਹਾਂ, ਆਹ ਵਾਲੀਆਂ ਆਹ ਵਾਲੇ ਕਲਰ ਜਿਹੜੇ ਨੇ, ਆਹ ਵਾਲੇ ਨੇ ਇਹੀ ਕੰਪਨੀ ਦੇ, ਜਿਹੜੇ ਜਿਹੜੇ ਰੰਗ ਦੇ ਮੈਂ ਕਲਰ ਲਏ ਨੇ ਉਹੀ ਕੰਪਨੀ ਦੇ ਮੈਂ ਟਿਊਬਸ ਮੰਗਾਈਆਂ ਨੇ, ਆਊਟਲਾਈਨਰ, ਜਿਨ੍ਹਾਂ ਨੂੰ ਆਊਟਲਾਈਨਰ ਦੇ ਨਾਮ ਨਾਲ ਮਾਰਕੀਟ 'ਚ ਮਸ਼ਹੂਰ ਕੀਤਾ ਹੋਇਆ। ਬਹੁਤ ਮਸ਼ਹੂਰ ਨੇ ਇਹ ਟਿਊਬਸ, because ਇਹ ਕਿ ਆਪਾਂ ਤਰਪਾਈ ਜਿਹੜੀ ਹੁੰਦੀ ਨੀ ਆਹ ਕਢਾਈ, ਉਹਦੇ ਤੌਰ 'ਤੇ ਵੀ ਇਹਨੂੰ ਵਰਤਦੇ ਹਾਂ। ਸੋ ਹੁਣ ਤੁਸੀਂ ਦੇਖਿਓ ਫਾਈਨਲ ਟੱਚ, ਦੇਖੋ ਤੁਸੀਂ ਵੀ ਸੋਚੋਗੇ ਕਿ ਫਾਈਨਲ ਟੱਚ ਵਾਕਈ ਬਹੁਤ ਸੋਹਣਾ ਹੈ। ਦੇਖੋ ਹੁਣ ਕਈ ਕੀ ਹੈ, ਇੱਦਾਂ ਹੀ ਛੱਡ ਦਿੰਦੇ ਆ ਵੀ ਬਈ ਫਲਾਰ ਤਾਂ ਬਹੁਤ ਸੋਹਣੇ ਬਣੇ ਆ, ਬਸ ਹੁਣ ਨਹੀਂ, ਹੁਣ ਇੱਦੂ ਗਾਂਹ ਨਹੀਂ ਆਪਾਂ ਗੰਦ ਪਾਉਣਾ ਗਾ। ਮਤਲਬ ਕਿ ਗੰਦ ਪਾਉਣਾ ਉਹ ਗੱਲ ਨਹੀਂ ਹੁੰਦੀ ਗੀ, ਮਤਲਬ ਕਿ ਬਹੁਤ ਵਧੀਆ ਚੀਜ਼ ਆ ਜੇ ਆਪਾਂ ਉਹਨੂੰ ਹੋਰ ਤੋਂ ਹੋਰ ਤੋਂ ਨਿਖਾਰਾਂਗੇ, ਹੋਰ ਤੋਂ ਹੋਰ ਜ਼ਿਆਦਾ ਨਿਖਾਰਾਂਗੇ, ਆਪਣੇ ਕੀ ਸੋਚ ਤੋਂ ਪਰੇ ਕਰਕੇ ਉਹਨੂੰ ਕੀ ਨਿਖਾਰਾਂਗੇ ਹੋਰ, ਤਾਂ ਉਹ ਬਹੁਤ ਵੱਡੀ ਗੱਲ ਹੁੰਦੀ ਆ। ਚਲੋ ਜਿਵੇਂ ਮਤਲਬ ਤੁਸੀਂ ਸੋਚੋ ਉਹ ਤੁਹਾਡੀ ਮਰਜ਼ੀ ਆ, ਬਟ ਆਪਾਂ ਹੁਣ ਕੀ ਕਰਾਂਗੇ, ਨੈਕਸਟ ਨੈਕਸਟ ਜਿਹੜੀ ਵੇਲ ਹੈ, ਵੇਲ ਨਹੀਂ ਹੈਗੀ ਇਹ, ਇੱਕ ਇਹ ਸਪੈਸ਼ਲੀ ਇੱਕ ਬਾਰਡਰ ਹੈ ਜਿਹੜਾ ਕਿ ਮੈਂ ਅੱਜ ਇਸੇ ਕਰਕੇ ਹੀ ਮੈਂ ਇਹ ਵੀਡੀਓ ਬਣਾ ਰਹੀ ਹਾਂ, because ਕਿ ਇਹ ਬਾਰਡਰ ਬਹੁਤ ਹੀ ਇੰਪੋਰਟੈਂਟ ਹੈ, ਮਤਲਬ ਕਿ ਇੰਪੋਰਟੈਂਟ ਨਹੀਂ, ਬਹੁਤ ਹੀ ਸਿਰਾ ਬਾਰਡਰ ਹੈ ਜਿਹੜਾ ਕਿ ਇਹ ਤੁਹਾਨੂੰ ਦੱਸਣਾ ਬਹੁਤ ਜ਼ਰੂਰੀ ਹੈ। ਤਾਂ ਕਰਕੇ ਮੈਂ ਖਾਸ ਤੌਰ 'ਤੇ ਵੀਡੀਓ ਬਣਾ ਰਹੀ ਹਾਂ ਇਸ ਬਾਰਡਰ ਦੇ ਲਈ। ਸੋ ਪਲੀਜ਼ ਤੁਸੀਂ ਥੋੜ੍ਹਾ ਜਿਹਾ ਧਿਆਨ ਦਿਓ ਜੇ ਇਸ ਬਾਰਡਰ ਕਰਕੇ। ਮੇਰਾ ਬਰੱਸ਼ ਥੋੜ੍ਹਾ ਜਿਹਾ ਕਲੀਨ ਹੋ ਰਿਹਾ, ਬਟ ਹਾਂ ਬਸ ਹੋ ਹੀ ਗਿਆ। ਜਿਹੜੇ ਵਾਟਰ ਕਲਰ ਹੁੰਦੇ ਨਾ, ਇਹ ਇੱਕ ਦੂਜੇ ਨਾਲ ਚਿਪਕ ਜਾਂਦੇ ਨੇ, ਮਤਲਬ ਕਿ ਇੱਕ ਦੂਜੇ ਨਾਲ ਨਹੀਂ, ਮਤਲਬ ਕਿ ਇਹਦੇ ਵਿੱਚ ਚਿਪਕ ਜਾਂਦੇ ਨੇ। ਤੇ ਤੁਸੀਂ ਦੇਖਿਓ, ਇਸ ਵਾਸਤੇ ਮੈਂ ਔਰੇਂਜ ਕਲਰ ਲੈ ਲਿਆ। ਹੁਣ ਤੁਸੀਂ ਸੋਚੋਗੇ ਵੀ ਇਹ ਕਿਉਂ ਇੰਪੋਰਟੈਂਟ ਸੀਗੀ ਜਿਹੜੀ ਮੈਂ ਵਿਖਾਈ ਤੁਹਾਨੂੰ, ਇਸ ਕਰਕੇ ਮੈਂ ਖਾਸ ਤੌਰ 'ਤੇ ਵੀਡੀਓ ਬਣਾਈ, because ਇਹ ਕੀ ਹੈ, ਇੱਕ ਕੱਟ ਵਰਕ ਬਾਰਡਰ ਹੈ। Because ਤੁਸੀਂ ਇਹ ਜਿੱਦਾਂ ਵੀ ਆਪਾਂ ਆਮ ਤੌਰ 'ਤੇ ਘੇਰੇ ਹੁੰਦੇ ਆਪਣੇ, ਹੈ ਨਾ, ਤੁਸੀਂ ਉਹਦੇ ਉੱਪਰ ਜੇ ਕਿਤੇ ਇੱਦਾਂ ਕਰਕੇ ਬਣਾਓਗੇ ਨਾ ਤਾਂ ਬਹੁਤ ਸੋਹਣਾ ਲੱਗੇਗਾ। ਐਕਚੁਅਲੀ ਮੈਂ ਨਾ ਹਜੇ ਇਹ ਥੋੜ੍ਹੇ ਦਿਨ ਹੀ ਹੋਏ ਹੈਗੇ ਨਿਊ ਕਰਤਾ, ਮਤਲਬ ਐਕਸਪੈਰੀਮੈਂਟ ਕੀਤਾ ਸੀ ਜਸਟ ਊਂ ਕੱਪੜੇ 'ਤੇ, ਬਟ ਮੈਨੂੰ ਬਹੁਤ ਸੋਹਣਾ ਲੱਗਿਆ ਅਤੇ ਮੈਂ ਇੱਕ ਕਮੀਜ਼ ਦੇ ਉੱਪਰ ਕੀਤਾ, ਬਟ ਮੈਂ ਵੀਡੀਓ ਬਣਾਉਣਾ ਭੁੱਲ ਗਈ। ਤੁਸੀਂ ਪਲੀਜ਼ ਇਹਨੂੰ ਜ਼ਰੂਰ ਟਰਾਈ ਕਰੋ ਜੇ। ਅਤੇ ਉਹ ਐਕਚੁਅਲੀ ਮੈਂ ਦੇ ਦਿੱਤਾ ਕਰਕੇ ਕਲਰ ਉਹਨੂੰ, ਬਟ ਤੁਸੀਂ ਪਲੀਜ਼ ਇਹਨੂੰ ਟਰਾਈ ਜ਼ਰੂਰ ਕਰਿਓ ਜੇ, ਤੁਹਾਨੂੰ ਆਪ ਨੂੰ ਪਤਾ ਲੱਗ ਜੂਗਾ ਵੀ ਇਹਦੇ 'ਚ ਕੀ ਖਾਸੀਅਤ ਕੀ ਆ। ਸੋ ਜੇ ਤੁਸੀਂ ਟਰਾਈ ਕਰੋਗੇ ਤਾਂ ਤੁਹਾਨੂੰ ਪਤਾ ਲੱਗੇਗਾ, ਅਦਰਵਾਈਜ਼ ਇੱਦਾਂ ਕਲਰ ਕੀਤੇ ਤੋਂ ਨਹੀਂ ਪਤਾ ਲੱਗੇਗਾ। ਬਟ ਵੇਖੋ ਤੁਸੀਂ ਹੁਣ ਕਿੱਦਾਂ ਸੋਹਣਾ ਲੱਗ ਰਿਹਾ ਹੈ ਵੀ ਇਹਨੂੰ ਇੱਕ ਦੂਜੇ ਨਾਲ ਅਟੈਚ ਕਰ ਦਿਓ, ਕਿੰਨਾ ਸੋਹਣਾ ਕੀ ਆ ਸ਼ਾਈਨਿੰਗ ਦੇ ਰਿਹਾ। ਸ਼ਾਈਨਿੰਗ ਤਾਂ ਛੱਡੋ ਤੁਸੀਂ, ਚਲੋ ਤੁਸੀਂ ਦੇਖੋ ਵੀ ਕਿੰਨਾ ਸੋਹਣਾ ਲੱਗੇਗਾ ਜੇ ਇਹ ਕਮੀਜ਼ ਦੇ ਉੱਪਰ ਪਹਾੜ ਬਣੇ ਹੋਣ ਇੱਦਾਂ ਦੇ। ਛੋਟੇ ਛੋਟੇ ਬਣਾਉਣੇ ਆ, ਮਤਲਬ ਵੱਡੇ ਵੱਡੇ ਨਹੀਂ ਬਣਾਉਣੇ। ਜੇ ਪਹੁੰਚਾਂ ਦੇ ਉੱਪਰ ਤੁਸੀਂ ਉੱਪਰ ਨੂੰ ਕਰਕੇ ਅਤੇ ਬਾਹਾਂ ਦੇ ਉੱਪਰ ਤੁਸੀਂ ਇੱਦਾਂ ਲਗਾਓਗੇ ਤਾਂ ਉਹ ਕਿੱਡਾ ਸੋਹਣਾ ਬਣੇਗਾ, ਤੁਸੀਂ ਸੋਚ ਵੀ ਨਹੀਂ ਸਕਦੇ। ਮੈਂ ਇੱਦਾਂ ਦਾ ਕੀਤਾ ਸੀਗਾ, ਗਰੀਨ ਸੂਟ ਸੀਗਾ, ਉਹਦੇ ਉੱਪਰ ਮੈਂ ਯੈਲੋ ਕਲਰ ਦੇ, ਮਤਲਬ ਪੂਰੇ ਇੱਦਾਂ ਦੇ ਯੈਲੋ ਕਲਰ ਦੇ ਮੈਂ ਉਹ ਕੀਤੇ ਸੀਗੇ, ਇੱਦਾਂ ਦਾ ਮੈਂ ਡਿਜ਼ਾਇਨ ਬਣਾਇਆ ਸੀਗਾ ਉਹਦੇ ਪੌਂਚਾਂ ਦੇ ਉੱਪਰ, ਮਤਲਬ ਉਹ ਪਜਾਮਾ ਸੀ ਉਹਦੇ ਨਾਲ, ਉਹਦੇ ਨਾਲ ਪਲਾਜ਼ੋ ਸੀਗਾ ਅਤੇ ਉਹਦੇ ਪੌਂਚਾਂ ਦੇ ਉੱਪਰ ਕੀਤਾ ਸੀ, ਉਹਦੇ ਜਿਹੜੇ ਬਾਹਾਂ ਦੇ ਉੱਪਰ ਕੀਤਾ ਸੀ ਅਤੇ ਉਹਦੇ ਘੇਰੇ ਦੇ ਉੱਪਰ ਕੀਤਾ ਸੀ। ਇੰਨਾ ਸੋਹਣਾ ਲੱਗਦਾ ਪਿਆ ਸੀ ਨਾ, ਬਹੁਤ ਜ਼ਿਆਦਾ ਸੋਹਣਾ ਲੱਗਦਾ ਪਿਆ ਸੀ।
ਤਾਂ ਅੱਜ ਮੈਂ ਤੁਹਾਡੇ ਲਈ ਸਿਰਫ ਦੋ ਵੇਲਸ ਹੀ ਲੈ ਕੇ ਆਈ ਹਾਂ ਅਤੇ ਆਹ ਨੈਕਸਟ ਵੇਲ ਜਿਹੜੀ ਆਪਾਂ ਉਹ ਬਾਅਦ ਵਿੱਚ ਕਦੇ ਕਰਾਂਗੇ, because ਮੈਂ ਵੀਡੀਓ ਥੋੜ੍ਹੀ ਜਿਹੀ ਜ਼ਿਆਦਾ ਹੀ ਲੰਬੀ ਹੋ ਗਈ ਹੈ ਇਹਦੇ ਕਰਕੇ, ਜਾਂ ਫਿਰ ਇਹਦੇ ਕਰਕੇ ਲੰਬੀ ਹੋ ਗਈ ਹੈ। ਤਾਂ ਕਰਕੇ ਮੈਂ ਚਾਹੁੰਦੀ ਹਾਂ ਵੀ ਮੇਰੀ ਵੀਡੀਓ, ਕੋਈ ਵੀ ਵੀਡੀਓ ਮੇਰੀ ਇੰਨੀ ਮਤਲਬ ਵੀਹ ਮਿੰਟਾਂ ਤੋਂ ਵੱਧ ਨਾ ਹੋਵੇ, ਕਿਉਂਕਿ ਇਹ ਮੇਰਾ ਕੋਈ ਵੀ ਟਾਈਮ ਹੀ ਹੈ ਵੀ ਵੀਹ ਮਿੰਟ ਤੋਂ ਨਾ ਹੋਵੇ, ਤਾਂ ਆਪਣੀ ਬਾਰਾਂ ਮਿੰਟਾਂ ਦੀ ਵੀਡੀਓ ਹੋ ਗਈ। ਸੋ ਮੈਂ ਚਾਹੁੰਦੀ ਹਾਂ ਵੀ ਇਹ ਵੀਡੀਓ ਹੋਰ ਨਾ ਵਧੇ, ਤੁਹਾਡਾ ਟਾਈਮ ਵੇਸਟ ਵੀ ਨਾ ਹੋਵੇ। ਕੱਲ੍ਹ ਨੂੰ ਮੈਂ ਆਹ ਵੇਲ ਤੁਹਾਨੂੰ ਪੱਕਾ ਡਿੱਟੋ ਇੱਦਾਂ ਦੀ ਇਸੇ ਫਰੇਮ 'ਚ ਬਣਾ ਕੇ ਦਿਖਾਵਾਂਗੀ। ਸੋ ਕੱਲ੍ਹ ਤੱਕ ਪਲੀਜ਼ ਵੇਟ ਕਰਿਓ, ਕੱਲ੍ਹ ਨੂੰ ਮੇਰੀ ਬਾਰਾਂ ਵਜੇ ਵੀਡੀਓ ਆਊਗੀ।